2027 ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਹੁਣ ਆਪਣੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਦਿੜਬਾ ਵਿਖੇ ਕਾਂਗਰਸ ਪਾਰਟੀ ਦੇ ਆਬਜ਼ਰਵਰ ਜਗਦੀਪ ਚੰਦਰ ਜਾਖੜ ਵਿਸ਼ੇਸ਼ ਤੌਰ ਤੇ ਦਿੜਬਾ ਪਹੁੰਚੇ ਨੇ, ਵਰਕਰਾਂ ਨੂੰ ਲਾਮਬੰਦ ਕੀਤਾ ਹੈ ਤੇ ਉਹਨਾਂ ਦੇ ਨਾਲ 1 ਟੂ 1 ਮੀਟਿੰਗ ਵੀ ਹੋਈ ਹੈ। ਉਹਨਾਂ ਦੇ ਵਿਚਾਰ ਸੁਣੇ ਨੇ ਤੇ ਉਹਨਾਂ ਕਿਹਾ ਕਿ ਆਪਣੇ ਇਲਾਕੇ ਦੇ ਵਰਕਰਾਂ ਦੇ ਨਾਲ ਮੀਟਿੰਗ ਕਰਕੇ ਇਸ ਕਰਕੇ ਤਿਆਰੀ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਜੋ ਸਮੱਸਿਆਵਾਂ ਨੇ ਉਹ ਦੂਰ ਹੋਣ ਤੇ ਇਕਜੁੱਟ ਹੋ ਕੇ 2027 ਦੀ ਤਿਆਰੀ ਕੀਤੀ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਸੂਬਾ ਸਕੱਤਰ ਸਤਨਾਮ ਸਿੰਘ ਸੱਤਾ ਤੇ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਜਗਦੇਵ ਗਾਗਾ ਵੀ ਮੌਜੂਦ ਰਹੇ।
ਦੇਖੀਏ ਕਿ ਇਹ ਕਾਰਜਕ੍ਰਮ ਪੂਰੇ ਦੇਸ਼ 'ਚ ਚੱਲ ਰਿਹਾ ਹੈ, ਸੰਗਠਨ ਸਰਜਨ ਅਭਿਆਨ। ਅਸੀਂ ਇਹ ਤੋਂ ਪਹਿਲਾਂ ਤਿੰਨ ਸਟੇਟਾਂ 'ਚ ਕਰ ਚੁੱਕੇ ਹਾਂ, ਗੁਜਰਾਤ, ਮੱਧ ਪ੍ਰਦੇਸ਼ ਤੇ ਹਰਿਆਣਾ। ਹੁਣ ਪੰਜਾਬ ਦੇ ਨਾਲ ਨਾਲ ਉੱਤਰਾਖੰਡ, ਝਾਰਖੰਡ, ਉੜੀਸਾ, ਇਹ ਚਾਰੋਂ ਸਟੇਟਾਂ ਦੇ ਅਸੀਂ ਸਟੇਟ ਪ੍ਰੈਜ਼ੀਡੈਂਟ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਾਉਣੇ ਆ। ਉਹਦੇ ਵਾਸਤੇ 2025 ਦਾ ਜਿਹੜਾ ਸਾਲ ਹੈ, ਇਹ ਕਾਂਗਰਸ ਨੇ ਤੈਅ ਕਰ ਰੱਖਿਆ ਵੀ ਇਹ ਸੰਗਠਨ ਦੇ ਨਾਂ ਤੇ ਆਪਾਂ ਲਿਖਣਾ ਹੈ। ਪੂਰੀ ਕਾਂਗਰਸ ਦਾ ਡਿਸਟ੍ਰਿਕਟ ਲੈਵਲ ਤੋਂ, ਬਲਾਕ ਲੈਵਲ ਤੋਂ ਪੂਰੇ ਸਿਸਟਮ ਨੂੰ ਰਿਵਾਈਵ ਕਰਕੇ ਦੁਬਾਰਾ ਤੋਂ ਜ਼ਿਲ੍ਹਾ ਕਾਂਗਰਸ ਕਮੇਟੀਆਂ ਬਣਨੀਆਂ। ਤੇ ਜਿਹੜੀ ਸਾਨੂੰ ਲੱਗਦਾ ਵੀ ਇੱਥੇ ਕਿਤੇ ਕਾਫੀ ਸਮਾਜ ਦੇ ਹਾਲਾਤ ਵੀ ਚੇਂਜ ਹੋਏ ਆ, ਮੁਲਕ ਦੇ ਹਾਲਾਤ ਵੀ ਚੇਂਜ ਹੋਏ ਆ, ਉਹ ਮਜ਼ਬੂਤ ਜਿਹੜੇ ਸਾਡੇ ਕਾਰਜਕਰਤਾ ਹੈ, ਉਹਨਾਂ ਚੋਂ ਛਾਂਟ ਕੇ ਲੋਕਾਂ ਦੇ ਰਾਏ ਦੇ ਹਿਸਾਬ ਨਾਲ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਬਣਾ ਰਹੇ ਹਾਂ। ਉਹਦੇ ਤਹਿਤ ਹੀ ਮੈਂ ਅੱਜ ਜਿਹੜੀ ਅਸੈਂਬਲੀ ਹੈ ਦਿੜਬਾ, ਉਹਦੇ 'ਚ ਮੈਂ ਆਇਆ। ਮੇਰੇ ਕਾਂਗਰਸ ਦੇ ਕਾਰਜਕਰਤਾ ਨਾਲ ਮੈਂ ਚਰਚਾ ਕਰੂੰਗਾ। ਉਹਨਾਂ 'ਚ ਬਹੁਤ ਉਤਸ਼ਾਹ ਹੈ, ਆਪਦੀ ਗੱਲ ਰੱਖਣਗੇ। ਉਹ ਗੱਲ ਸਾਰੀ ਦੀ ਸਾਰੀ ਹਾਈ ਕਮਾਨ ਨੂੰ ਲਿਜਾ ਕੇ ਦੱਸਾਂਗੇ ਐਜ਼ it is ਕਿ ਲੋਕ ਇਹ ਚਾਹੁੰਦੇ ਆ।
27 ਨੂੰ ਲੈ ਕੇ ਜੀ ਇਹ ਸਾਰੀਆਂ ਤਿਆਰੀਆਂ 27 ਨੂੰ?
ਬਿਲਕੁਲ, 27 ਦੀ ਤਿਆਰੀ ਤਾਂ ਵੱਖਰੀ ਕਰ ਰਹੀ ਸਰਕਾਰ, ਇਹ ਤਾਂ ਸਾਡੇ ਸੰਗਠਨ ਨੂੰ ਰੀਆਰਗੇਨਾਈਜ਼ ਕਰਨ ਦਾ। ਇਹ ਪੂਰੇ ਦੇਸ਼ 'ਚ ਚੱਲ ਰਿਹਾ, ਜਿੱਥੇ ਇਲੈਕਸ਼ਨ ਨਹੀਂ ਉੱਥੇ ਵੀ ਕੰਮ ਚੱਲ ਰਿਹਾ ਤੇ ਸਾਰੇ ਦੇਸ਼ 'ਚ ਅੰਦਰ ਹੋਊਗਾ। ਇਹਦੇ ਨਾਲ ਨਾਲ ਕਿਉਂਕਿ ਪੋਲੀਟੀਕਲ ਪਾਰਟੀ, ਅਸੀਂ ਕੋਈ ਦੂਸਰਾ ਕੰਮ ਤਾਂ ਕਰ ਨਹੀਂ ਰਹੇ। ਸਾਡੇ ਇਹ ਵੀ ਸਾਡਾ ਵਰਕਰ ਵੀ ਚਾਰਜ ਹੋ ਰਿਹਾ, ਵਰਕਰ ਦੀ ਰਾਏ ਵੀ ਆ ਰਹੀ ਹੈ, ਅਸੀਂ ਉਹ ਵੀ ਕੰਮ ਕਰ ਰਹੇ ਹਾਂ।
ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਇਹ ਮੁੱਖ ਮੰਤਰੀ ਦਾ ਹਲਕਾ ਹੈ ਔਰ ਮੈਨੂੰ ਬਹੁਤ ਹੀ ਇਸ ਗੱਲ ਦੀ ਪੀੜਾ ਹੋਈ ਹੈ ਕਿ ਜਿਹੜੇ ਵੱਡੇ ਵੱਡੀ ਗੱਲ ਕਰਕੇ ਰਾਜ ਦੇ ਬਣ ਗਏ, ਇੰਨੀ ਮੈਜੋਰਟੀ ਆਜ਼ਾਦੀ ਤੋਂ ਬਾਅਦ, ਜਦੋਂ ਪੰਜਾਬ ਬਣਿਆ 1966 ਤੋਂ ਬਾਅਦ, ਇੰਨੀ ਮੈਜੋਰਟੀ ਕਿਸੇ ਪੋਲੀਟੀਕਲ ਪਾਰਟੀ ਦੀ ਨਹੀਂ ਆਈ। 19 ਲੋਕ ਨਿਰਾਸ਼ ਹੋ ਗਏ ਹੈ। ਇੱਕ ਨਿਰੰਕੁਸ਼ ਚੀਫ ਮਿਨਿਸਟਰ, ਐਡੇ ਲੋਕ ਬਿਲਕੁਲ ਜਿਹੜੇ ਹਾੜ੍ਹਾਂ ਕਰਕੇ ਜਿਹੜਾ ਲੋਕਾਂ ਨੂੰ ਤਕਲੀਫ ਹੋਈ ਹੈ, ਕੋਈ ਐਦੋਂ ਜ਼ਿਆਦਾ ਚੀਫ ਮਿਨਿਸਟਰ ਵਾਸਤੇ ਸ਼ਰਮ ਦੀ ਗੱਲ ਹੋ ਨਹੀਂ ਸਕਦੀ। ਜਿਹੜੇ ਲੋਕ ਪੰਜਾਬ ਕਨੀ ਝਾਕਦੇ ਹੁੰਦੇ ਸੀਗੇ, ਹੁਣ ਪੰਜਾਬ ਲੋਕਾਂ ਕਨੀ ਝਾਕ ਰਿਹਾ, ਦੂਸਰੀ ਸਟੇਟਾਂ ਕਨੀ ਆ ਕੇ ਸਾਡੀ ਮਦਦ ਕਰਨ। ਐਦੋਂ ਜ਼ਿਆਦਾ ਪੰਜਾਬ ਦੇ ਵਾਸਤੇ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਲੋਕੀ ਤਰਾਹੀ ਤਰਾਹੀ ਕਰ ਰਹੇ, ਮੁੱਖ ਮੰਤਰੀ ਨੂੰ ਕੋਈ ਪਤਾ ਨਹੀਂ ਕੀ ਹੈ ਕੀ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਹੋ ਕੀ ਰਿਹਾ ਹੈ। ਬੇਸਿਕਲੀ ਇਹ ਸਰਕਾਰ ਇਸ ਬਿਊਰੋਕ੍ਰੇਸੀ ਦੀ ਸਰਕਾਰ ਹੈ। ਮੁੱਖ ਮੰਤਰੀ ਦਾ ਤਾਂ ਕੋਈ ਚੱਲਦੀ ਚੁਲਦੀ ਤਾਂ ਹੈ ਨਹੀਂ ਕੋਈ ਮੁੱਖ ਮੰਤਰੀ ਦੀ, ਆਰਾਮ ਨਾਲ ਆਪਦਾ ਬੈਠਾ ਉਹ, ਟਾਈਮ ਨਾਲ ਅੰਦਰ ਜਾ ਵੜਦਾ ਹੈ।
ਤੇ ਸਰ, ਦਿੜਬੇ ਦੀ ਜੇ ਗੱਲ ਕਰ ਲਈਏ ਜਾਂ ਦਿੜਬੇ ਦੇ ਵਿੱਚ ਪਹੁੰਚੋ ਤੁਸੀਂ, ਦਿੜਬੇ ਦੇ ਵਿੱਚ ਕਾਂਗਰਸ ਦਾ ਕੋਈ ਜ਼ਿੰਮੇਵਾਰ ਬੰਦਾ ਤੁਸੀਂ ਲਾ ਕੇ ਜਾਓਗੇ, ਦਿੜਬੇ ਨੂੰ ਦੇ ਕੇ ਜਾਓਗੇ? ਕਿਉਂਕਿ ਦਿੜਬਾ ਜਿਹੜਾ ਹਮੇਸ਼ਾ ਹੀ ਹੈਗਾ, ਲੀਡਰ ਵੀ ਦਿੜਬੇ ਨੂੰ ਮਿਲਿਆ ਹੈਗਾ।
ਮੈਂ ਸੰਗਰੂਰ 'ਚ ਨਵਾਂ ਆਦਮੀ ਦੇ ਕੇ ਜਾਊਂਗਾ। ਹਾਂ, ਸੰਗਰੂਰ 'ਚ, ਪੂਰੇ ਸੰਗਰੂਰ ਦੇ ਅੰਦਰ ਡਿਸਟ੍ਰਿਕਟ ਕਾਂਗਰਸ ਕਮੇਟੀ ਮਜ਼ਬੂਤ ਕਰਨੀ, ਦਿੜਬਾ ਉਹਦਾ ਪਾਰਟ ਹੈ।
ਕਿਸ ਤਰ੍ਹਾਂ ਦੇ ਵਿਚਾਰ ਵਟਾਂਦਰੇ ਤੁਹਾਡੀ ਟੀਮ ਨਾਲ ਹੋਏ ਨੇ ਜੀ? ਸੱਤਾ ਜੀ ਬੈਠੇ ਨੇ, ਕਾਗਾ ਜੀ ਬੈਠੇ ਨੇ, ਸੀਵਾ ਸਾਹਿਬ ਬੈਠੇ ਨੇ।
ਹੁਣ ਤਾਂ ਤੁਹਾਡੇ ਸਾਹਮਣੇ ਆਏ ਹਾਂ, ਹੁਣ ਸਟਾਰਟ ਕਰੂੰਗਾ। ਹੁਣ ਮੈਂ ਇਕੱਲੇ ਇਕੱਲੇ ਜਿਹੜੇ ਸਾਡੇ ਵਰਕਰ ਹੈ, ਜਿਹੜੇ ਸਾਡੇ ਆਗੂ ਦੇ ਕਾਂਗਰਸ ਦੇ ਸਟੇਕ ਹੋਲਡਰ ਹੈ, ਉਹਨਾਂ ਨਾਲ ਮੈਂ ਰਾਏ ਕਰੂੰਗਾ ਵੀ ਉਹ ਕੀ ਕਰਨਾ ਚਾਹੀਦਾ ਹੈ, ਕਿਵੇਂ ਕਾਂਗਰਸ ਮਜ਼ਬੂਤ ਹੋਵੇ, ਤਾਂ ਕਿ 27 ਦੇ ਅੰਦਰ ਦਿੜਬੇ ਤੋਂ ਕਾਂਗਰਸ ਦਾ ਐਮਐਲਏ ਬਣੇ।